ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੇ ਆਪਣੀ ਜਿਹੜੀ ਮੱਝ ਲੈ ਆਏ ਜੇ ਵਾਲੀ।
ਮੱਝ ਆਪਣੀ ਜਿਹੜੀ ਲੈ ਆਇਆ। ਮੱਝ ਵੀ ਇਹ ਸਾਈ ਦੀ ਪਰਸੋਂ ਦੀ।
ਠੀਕ ਹੈ, ਚਲੋ। ਅੱਛਾ।
ਤੇ ਮੁੜ ਕੇ ਮੀਂਹ ਮੂੰਹ ਪੈਂਦਾ ਪਿਆ, ਗਏ ਨਾ, ਸਾਡਾ ਟਾਈਮ ਲੱਗਾ, ਡੰਗਰ ਹੈਗੇ ਸੀ। ਤੇ ਸੂਈ ਨੂੰ ਕੋਈ 20 ਦਿਨ ਹੋ ਗਏ ਆ।
ਹਾਂਜੀ।
ਤੇ ਫਿਰ ਬੱਚਾ ਵੀ ਥੋੜਾ ਢਿੱਲਾ ਸੀ, ਬੱਚਾ ਗਿਆ ਮਰ ਤੇ ਵਿੱਚੇ ਤੋਂ ਬਿਨਾਂ ਜੀ ਨਹੀਂ ਲਾਉਂਦੀ, ਬੱਚਾ ਮਰ ਗਿਆ ਇਹਦਾ।
ਅੱਛਾ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9116965751।
ਠੀਕ ਹੈ।
ਹਾਂਜੀ।
ਤੇ ਸੌਦਾ ਇਹਦਾ ਬੱਚੇ ਨਾਲ ਕੀਤਾ ਸੀ ਕਿ ਬੱਚੇ ਦਾ?
ਸੌਦਾ ਬੱਚੇ ਨਾਲ ਕੀਤਾ ਸੀ, ਪਰ ਮੈਂ ਮੁੜ ਕੇ ਫਿਰ ਘਾਟਾ ਵਾਧਾ ਥੋੜਾ ਬਹੁਤਾ ਕੀਤਾ ਉਹਨਾਂ ਨਾਲ।
ਅੱਛਾ। ਅੱਛਾ, ਫਿਰ ਉਹਨਾਂ ਦੇ ਘਰੇ ਹੀ ਬੱਚਾ ਮਰ ਗਿਆ।
ਉਹਨਾਂ ਦੇ ਘਰੇ ਬੱਚਾ ਮਰਿਆ, ਸਾਈ ਬੱਚੇ ਨਾਲ ਮੈਂ ਦੇ ਗਿਆ।
ਠੀਕ ਹੈ। ਅੱਛਾ, ਤੇ ਪਿੱਛੋਂ ਹੁਣ ਇਸ ਤਰ੍ਹਾਂ ਹੀ ਆਈ ਆ।
ਇਸ ਤਰ੍ਹਾਂ ਆਈ ਉਹ। ਮੈਂ ਕਿਹਾ ਬੂਛੀ ਬਣਾ ਲਈਏ, ਮੁੜ ਕੇ ਉਹਨਾਂ ਬੰਦਿਆਂ ਨੇ ਬਣਾਈ ਨਹੀਂ ਉਹ ਬੂਛੀ।
ਠੀਕ ਹੈ।
ਹਾਂ,
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਹੈਗਾ ਸੀ 10 ਕਿਲੋ, ਆਪਾਂ 8 ਕਿਲੋ ਦੀ ਗਰੰਟੀ ਦਵਾਂਗੇ।
ਹਾਂਜੀ।
ਹੈਡਿੰਗੀ ਤੇ ਜੀਨ ਜੇ ਲਾਉਂਦੀ ਅੱਠਾਂ ਤੋਂ ਕਿਸੇ ਘਰ ਜਾ ਕੇ ਪਾ ਤੇ ਪਾ ਘੱਟ ਸਕਦੇ।
ਅੱਛਾ।
ਸਿੱਧੀਆਂ ਗੱਲਾਂ ਆਪਾਂ ਕਰਦੇ, ਮੁੜ ਕੇ ਕਿਸੇ ਲਾਮਾ ਦੇਣਾ ਭਾਜੀ ਮਾੜਾ ਵਾ।
ਹਾਂਜੀ ਹਾਂਜੀ।
ਸਿੱਧੀ ਗੱਲ, ਕਿਸੇ ਘਰ ਜਾ ਕੇ ਹੁਣ ਮਿਲੇ ਨਾ ਚੱਜ ਨਾਲ, ਉੱਠ ਖੜੋ ਮਾੜਾ ਡੰਗਰ ਹੋਇਆ ਤਾਂ ਹੁੰਦਾ ਹੈ।
ਹਾਂਜੀ ਹਾਂਜੀ।
ਦਿਹਾੜੀ ਜਾ ਕੇ ਜੀ ਨਾ ਲਾਵੇ, ਫਿਰ ਕਿਸੇ ਦਾ ਵਾਧਾ ਘਾਟਾ ਹੋ ਸਕਦਾ ਏ।
ਤੇ 8 ਕਿਲੋ।
ਅਜੇ ਸੂਈ ਨੂੰ 20 ਤੋਂ 22 ਦਿਨ ਹੋਏ ਸੂਈ ਨੂੰ ਸਾਰੇ।
ਠੀਕ ਹੈ।
ਹਾਂ ਹਾਂਜੀ,
ਤੇ ਹੁਣ 8 ਕਿਲੋ ਦੁੱਧ ਹੈਗਾ ਜੀ। ਬਾਕੀ ਉਤਨਾ ਇਹ ਆ ਵੀ ਚਲੋ ਕੱਦ ਕਾਠ ਦੀ ਚੰਗੀ ਹੈ।
ਸਾਰੀ ਭਾਈ ਮੱਝ ਚੰਗੀ ਹੈ।
ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਹੈ।
ਹਾਂ, ਆਪਣੀ ਸਮਝ ਨਾਲ ਵੀਰ ਕੋਈ ਖੜੇ।
ਮੱਝ ਇਹ ਆ ਵੀ ਹੈ ਭਾਰੇ ਪੱਲੇ 'ਚ ਆ, ਸਾਂਭਣ ਵਾਲੀ ਆ, ਜੇ ਕੋਈ ਸਾਂਭਣ ਵਾਲਾ ਲੈ ਜਾਊਗਾ।
ਭਾਈ ਇਹਨੇ ਦੋ ਚਾਰ ਦਿਨ ਖਲੋ ਕੇ ਸੈੱਟ ਹੋਣਾ ਜੀ ਜਦੋਂ, ਫਿਰ ਦੁੱਧ ਤੇ ਚੱਲਣਾ ਉਹਨੇ ਹਨਾ। ਆ ਵੇ ਬੱਚੇ ਨੂੰ ਲੱਭਦੀ ਫਿਰਦੀ ਹੁੰਦੀ ਏ। ਆ ਵੇ ਇਦਾਂ ਡਿੰਗੀ ਜਾਂਦੀ ਏ।
ਬਾਕੀ ਥੱਲਿਓਂ ਚੰਗੀ ਬਣ ਗਈ ਆ। ਉਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੇ ਇੱਕ ਵਾਰੀ।
ਏਦਾਂ ਭਾਈ ਡਿੰਗੀ ਜਾਂਦੀ, ਰਾਤ ਦਾ ਮੂੰਹ ਨਹੀਂ ਲਾਇਆ, ਏਦਾਂ ਹੀ ਡਿੰਗੀ ਜਾਂਦੀ ਰਾਤ ਦਾ ਹੀ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਦਿਲ ਨਹੀਂ ਜੇ ਲਾਉਂਦੀ। ਜੇ ਕੋਈ ਮੇਰਾ ਵੀਰ ਸਾਂਭ ਲੂ ਖੜ ਕੇ ਮਈ ਦੇ, ਜੇ ਬੱਚੇ ਨਾਲ ਮੈਂ ਲਈ ਸੀ, ਬੱਚੇ ਨਾਲ ਤੇ ਮਈ ਮੈਂ 90 85 ਵੇਚਣੀ ਸੀ, ਪਰ ਹੁਣ ਬੱਚੇ ਕਾਰਨ ਕੰਮ ਖਰਾਬ ਹੋਇਆ ਨਾ।
ਹਾਂਜੀ। ਅੱਛਾ। ਹਾਂਜੀ।
ਹੁਣ ਵੀਰ ਜੀ ਆਪਾਂ ਲਈ 75 ਦੀ ਉਹਨਾਂ ਦੇ ਕੋਲ ਬੱਚੇ ਨਾਲ, ਮੁੜ ਕੇ 5000 ਰੁਪਇਆ ਤੋੜਿਆ, ਸਾਨੂੰ ਪਤਾ ਘੱਟ ਥੋੜਾ ਕਰਨਾ ਹੀ ਪੈਣਾ।
ਹਾਂਜੀ। ਹਾਂਜੀ।
ਮੁੜ ਕੇ ਆਂਦੇ ਨਹੀਂ ਤੁਸੀਂ ਸੌਦਾ ਕੀਤਾ ਖੜੋ ਜਾਂ ਤੇ ਸਾਡੀ ਨਾ ਖੜੋ, ਪੰਜ ਗਿਆ। ਫਿਰ ਮੈਂ ਵੀ ਵਾਧਾ ਘਾਟਾ ਹੁਣ ਕਰਕੇ ਦੇ ਦਿੰਦਾ, ਏਦਾਂ ਨਹੀਂ ਜਾਂਦੀ ਏ।
ਹਾਂਜੀ। ਠੀਕ ਹੈ।
ਹੁਣ ਭਾਜੀ ਹਾਂ ਨਾ ਦੋ ਘੱਟ 70 ਦੀ ਦੇ ਦਈਏ।
68,000 ਦੀ।
ਆਹੋ।
ਹਜ਼ਾਰ ਹੋਰ ਛੱਡ ਦਈਏ ਫਿਰ।
ਭਾਜੀ ਹਾਂ ਨਾ ਆਪਾਂ 66,000 ਦੀ ਮੱਝ ਦੇਵਾਂਗੇ।
66,000 ਦੀ।
ਮੇਰੇ ਘਰੋਂ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਇਹ ਟੀਕਾ ਵੀ ਲਵਾ ਸਕਦੀ ਕਿਸੇ ਘਰ ਜਾ ਕੇ, ਪਹਾੜੇ ਮਿਲ ਸਕਦੀ ਹੈ, ਸਿੱਧੀਆਂ ਗੱਲਾਂ ਜੀ।
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਕੱਦ ਵਜਨ 'ਚ ਵੀ ਮੱਝ ਚੰਗੀ ਆ ਤਾਂ।
ਹਾਂ, ਕੱਦ ਵੇ ਸੋਹਣੀ ਝੋਟੀ ਆ, ਏਦਾਂ ਡਿੰਗੀ ਜਾਣੀ। ਹੁਣ ਆਪਾਂ ਇਹਨੂੰ ਕਿਹੜਾ ਕਹਿਣ ਦੇ ਡਿੰਗੀ ਜਾ, ਏਦਾਂ ਦਿਲ ਨਹੀਂ ਲਾਉਂਦੀ ਇਹ।
ਹਾਂਜੀ ਹਾਂਜੀ। ਠੀਕ ਆ।
ਹਾਂ, ਇਹ 1.5 ਮਹੀਨੇ ਦੀ ਭਾਜੀ ਬਣੀ ਆ।
ਤੇ ਹੁਣ ਅੱਛਾ, 1.5 ਮਹੀਨੇ ਦੀ ਬਣੀ।
ਚੈੱਕ ਪਾਸ ਹੀ ਜੋ ਹੋਈ। ਦੁੱਧ ਕੋਲ ਲੀਟਰ ਵਾਲਾ ਜਿਹੜਾ ਹੋਊਗਾ 7 ਕਿਲੋ ਹੋਊਗਾ।
ਤੇ ਇਹਦੇ ਉਹਦੇ ਨਾਲ ਵੀ ਭਾਰੀ ਆ ਮੱਝ।
ਹਾਂ, 7 ਕਿਲੋ ਕੰਡਿਆ ਦੁੱਧ ਹੋਊਗਾ।
ਕੱਦ ਮੱਝਾਂ ਇਹ ਆ ਵੀ ਚਲੋ
ਇਦਾਂ ਹੀ ਪਹਾੜੇ ਤੇ ਮਿਲਦੀ ਜੀ, ਇਦਾਂ ਹੀ ਬਹਿ ਜਾਓ ਭਾਵੇਂ, ਇਦਾਂ ਹੀ ਇਹਨੇ ਲੱਤ ਖਲੋਤਾ ਇਦਾਂ ਹੀ ਬਸ ਹਟ, ਇਦਾਂ ਹੀ ਇਦਾਂ ਮੜਿਆ ਪਹਾੜਾ ਪਾ ਕੇ ਥੱਲੇ ਬਹਿ ਜਾਓ।
ਇਹ ਆ ਵੀ ਹੈ ਭਾਵੇਂ ਬੱਚੇ ਤੋਂ ਬਿਨਾਂ ਵਾ ਤੇ ਮੱਝਾਂ ਕੱਦ ਵਜਨ ਵਾਲੀਆਂ ਅੰਦਰ। ਅੱਛਾ, ਪਹਾੜਾ ਪਾ ਕੇ ਥੱਲੇ ਬਹਿ ਜਾਣਾ ਵਾ।
ਹਾਂ, 7 ਕਿਲੋ ਦੁੱਧ ਹੋਊ ਭਾਜੀ ਇਹਦੇ ਕੋਲ।
ਤੇ ਹੁਣ ਪੱਕਾ ਦੁੱਧ ਕਿੰਨਾ? ਤੋਰੋ ਫਿਰ ਇੱਕ ਦਿਨ।
100-200 ਗ੍ਰਾਮ ਘੱਟ ਜੇ ਵਾਜੇ, ਮੈਂ ਉਹਦੀ ਨੀ ਭਾਜੀ ਗੱਲ ਕਰਦਾ।
ਹਾਂਜੀ ਹਾਂਜੀ।
ਮੱਝਾਂ ਭਾਈ ਵੱਡੀਆਂ ਵਾ।
ਅੱਜ ਮੱਝਾਂ ਚਲੋ ਦੋਵੇਂ ਹੀ ਕੱਦ ਕਾਠ ਵਾਲੀਆਂ ਵਾ, ਭਾਰੀਆਂ ਮੱਝਾਂ। 7 ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਇਹ ਆ ਵੀ ਇਹਨੇ ਸੱਜ।
ਇਹ 1.5 ਮਹੀਨੇ ਦੀ ਬਣੀ ਜੇ, ਦੁੱਧ ਨੇ 18-19 ਕਿਲੋ ਚਵਾਏ ਸੱਜਰ ਨੇ। ਇਹ ਆਪਣੀ ਲਾਗੋਂ ਮੱਝ ਲਾਈ, ਦੂਰੋਂ ਨਹੀਂ ਆਈ।
ਅੱਛਾ, ਠੀਕ ਹੈ।
18-18 ਕਿਲੋ ਦੁੱਧ ਸੱਜਰ ਨੇ ਚਵਾਇਆ। ਚੋਣ ਭਾਜੀ ਖਾਲੀ ਗੱਲ ਦੋ ਜਿਹੜਾ ਆਪਣਾ ਲੈ ਲਓ।
ਇਹ ਆ ਵੀ ਗਾਂ ਤਿਆਰ ਕਰਨ ਵਾਲੀ ਮੱਝ ਆ ਇਹ, ਜੇ ਕਿਸੇ ਨੇ ਗਾਂ ਤਿਆਰ ਕਰਨੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਸਾਰੀਆਂ ਚੰਗੀਆਂ ਵਾ। ਤੇ ਆਹ ਥਣ ਇਹਦੇ ਵੀ ਤੁਹਾਨੂੰ ਦਿਖਾਈਏ ਲਾਗੇ ਤੋਂ।
ਇਹਦਾ ਭਾਈ ਤੇ ਭਾਜੀ ਚਵਾਈ ਇਹਨੂੰ ਏਡੀ ਲੱਗੀ ਜੇ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਦੇਖ ਸਕਦੇ, ਬਾਕੀ ਮਿਲਕਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਕਿੰਨਾ ਫਿਰ ਰੱਖਣਾ ਮੁੱਲ?
ਇਹ ਭਾਜੀ ਆਪਾਂ ਦਵਾਂਗੇ ਹਾਂ ਨਹੀਂ 56,000 ਦੀ।
ਅੱਛਾ,
ਜਿੱਦੋਂ 100-200 ਰੁਪਏ ਛੋੜਾ ਕਰਨਾ, 50,000 ਰੁਪਏ ਦੀ ਦੋ ਨੰਬਰ 'ਚ ਜਿੱਥੇ ਮਰਜ਼ੀ ਕੋਈ ਵੇਚ ਲੇ ਮੇਰੇ ਘਰ, ਭਾਵੇਂ ਮੁੱਲ ਵੀ ਲਵਾ ਲੇਦਾ ਲਿਆ ਕੋਈ।
ਇਹ ਆ ਵੀ ਅੱਜ ਵੀ ਓਨੇ ਦੀ ਆ ਤੇ 2-4 ਮਹੀਨੇ ਚੋ ਕੇ ਫੇਰ ਓਨੇ ਦੀ ਆ।
ਹਾਂ, ਤੇ ਪਰ ਗਰੰਟੀ ਦੇ ਨਾਲ ਗੱਭਣ ਦੱਸੀ ਜੀ ਘਰ ਵਾਲਿਆਂ, 1.5 ਮਹੀਨਾ ਹੋ ਗਿਆ ਜੀ।
ਅੱਛਾ
ਡੇਢ ਤੋਂ 2-4 ਦਿਨ ਘੱਟ ਹੀ ਹੋਣਗੇ, ਤਾਂ ਮੈਂ ਚੈੱਕ ਕਰਾਉਣੀ ਸੀ।
ਅੱਛਾ
ਡਾਕਟਰਾਂ ਦਾ ਪਤਾ ਨਹੀਂ ਲੱਗਣਾ, ਛੱਟ 'ਚ ਰਹੇ ਨਹੀਂ ਆ। ਤੇ ਆਵੇ ਉਹਦਾ ਗਾਈ ਆ ਬੋਲੀ, ਇਹਨੂੰ ਟੀਕਾ ਭਰਾਇਆ ਵੇ। ਇਹ ਖਾ ਕੇ ਦੁੱਧ ਵੀ ਆਵੇ, ਇਹ ਵੀ ਬੋਲੀ ਨੂੰ ਟੀਕਾ ਭਰਾਇਆ।
ਅੱਛਾ। ਚੈੱਕ ਕਰਾਈ ਆ ਤਰ੍ਹਾਂ ਵੀ ਤੇ ਪਰ ਅਜੇ ਸ਼ੱਕ ਚ ਆਈ ਆ।
ਉਹ ਚੈੱਕ ਦੇ ਸ਼ੱਕ ਦੇ ਵਿੱਚ ਆ ਜੀ, ਟੀਕਾ ਠੰਡਾ ਤੁਹਾਨੂੰ ਲਵਾਤਾ ਵਾ ਤੇ ਪ੍ਰੋਪਰ ਹੈ ਚੈੱਕ ਨਹੀਂ ਹੋਈ।
ਠੀਕ ਆ।
ਦੱਸਾਂ ਕਿਉਂ?
ਤੇ
ਇਹ ਡਾਕਟਰ ਦਾ ਦਿਨਾਂ ਦਾ ਪਤਾ ਨਹੀਂ ਲੱਗਣਾ, ਪ੍ਰੋਪਰ ਨਹੀਂ ਪਤਾ ਲੱਗਣਾ ਇਹ।
ਬਾਕੀ ਇਹ ਵੀ ਜੇ ਗੱਭਣ ਨਿਕਲ ਆਵੇ ਫਿਰ ਤੇ ਚੰਗੀ ਰਕਮ ਦੀ ਮੱਝ ਤਿਆਰ ਹੋਣੀ ਆ।
ਹਾਂ ਹਾਂ
ਹੁਣ ਗਾਈ ਰਹਿ ਗਈ ਇੱਕ ਆਹ ਵਾਲੀ।
ਹਾਂਜੀ, ਇਹ ਗਾਈ ਭਾਜੀ ਬੋਲੀ ਦੁੱਧ ਕੋ 7 ਕਿਲੋ ਸੀ।
ਅੱਛਾ ਅੱਛਾ,
6 ਵਜੇ ਆਈ, ਟੀਕਾ ਨੂੰ ਭਰਾਤਾ ਜਾਵੇ, ਨਾਲ ਇਹਨੂੰ ਵੀ ਟੀਕਾ ਭਰਾਤਾ ਹੈ।
ਠੀਕ ਆ
ਹਾਂ, 6 ਵਜੇ ਆਈ, ਦੁੱਧ 7 ਕਿਲੋ ਜੇ। ਹੁਣ ਆਪਾਂ ਦੁੱਧ 4 ਕਿਲੋ ਜੇ 5 ਵਜੇ ਦੁੱਧ ਘੜੀ ਜੀ। ਸਿੱਧੀ ਗੱਲ ਤਾਂ ਗਾਵਾਂ ਬਦੋ ਬਦੀ ਘੱਟ ਜਾਂਦੀਆਂ, 6 ਵਜੇ ਆਉਂਦੀਆਂ।
ਠੀਕ ਆ।
ਹਾਂ,
ਇਹ ਆ ਵੀ ਚਲੋ ਗਾਂ ਸਾਂਭੀ ਸੁੰਭੀ ਵੀ ਕਿਸੇ ਨੇ ਘੱਟ ਹੀ ਆ, ਉਸ ਤਰ੍ਹਾਂ ਹੈ ਨਸਲ ਜਾਤ ਵਾਲੀ ਆ, ਪਰ ਕਿਸੇ ਨੇ ਕਦਰ ਨਹੀਂ ਕੀਤੀ ਇਹਦੀ ਉਹੋ ਜੀ।
ਯਾਰ ਗਾ ਵੇਲੋ ਕਿੱਡੀ ਬਰੀਡ ਵੇਲੋ ਕਿੱਡੀ ਹੈ, ਕਦਰ ਨਹੀਂ ਕੀਤੀ ਸੋਹਣੀ ਭਾਜੀ ਕਿ ਚੱਲਦੀ ਨਾ ਚੰਗੇ ਥਾਂ।
ਹਾਂਜੀ,
ਗਾਂ ਕਾਲੀ ਸਰੀਰ ਦੀ ਸੋਹਣੀ, ਸੋਹਣ ਬਣਾ ਵੇਖੋ ਕਿੱਡਾ ਕੁੜੀ ਵੀ ਦਾ ਸਾਰੀ ਗਾਂ, ਇਹ ਨਹੀਂ ਕੋਈ ਲੱਤਾਂ ਮਾਰਨ ਵਾਲੀ ਆ। ਠੰਡੀ ਧੀਰੀ, ਭਾਵੇਂ ਦਿਹਾੜੀ ਦਿਨ ਦੱਸਣਾ ਚੋ ਇਦਾਂ ਹੀ, ਕੋਈ ਵੰਗਾ ਨਹੀਂ, ਕੋਈ ਨਹੀਂ।
ਠੀਕ ਹੈ
ਦੁੱਧੋਂ ਘੜੀ ਦੁੱਧ ਨੂੰ 4 ਵਜੇ 5 ਵਜੇ ਦੁੱਧ 7 ਕਿਲੋ 6 ਵਜੇ ਘੜੀ ਹੁਣ।
ਠੀਕ ਹੈ। ਇਹ ਆ ਵੀ ਚਲੋ ਕਿਸੇ ਵੀ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਭਾਜੀ ਚਾਹ ਪਾਣੀ ਜਿਹੜਾ ਨੇ ਬਣਾਉਣਾ ਬਣਾਉਣਾ ਹੀ ਨਾ।
ਹਾਂਜੀ।
ਗਾਂ ਗਾਂ ਤਿਆਰ ਕਰਨ ਵਾਲੀ ਬਰੀਡ ਆ। ਜੇ ਏਡੀ ਵੱਛੀ ਅੱਜ ਲੈਣ ਜਾਈਏ ਤੇ ਕੁੜੀ 30-35 ਹਜ਼ਾਰ ਤੋਂ ਘੱਟ ਵੱਛੀਆਂ ਨੀ ਭਾਜੀ ਮਿਲਦੀਆਂ ਦੀਆਂ।
ਤੇ ਇਹਦਾ ਫਿਰ ਮੁੱਲ?
ਇਹ ਹਾਂ ਨਾ 12,000 ਦੀ ਆਪਾਂ ਦਵਾਂਗੇ। ਟੀਕਾ ਵੀ ਮੈਂ ਭਰਾਤਾ ਜੀ ਡਾਕਟਰ ਦਾ, ਇੱਕ ਨਾ ਫੇਰ ਭਰਾ ਦਾਂਗੇ, ਭਰ ਦਾਂਗੇ।
ਅੱਛਾ, ਠੀਕ ਹੈ।
ਹੁਣ ਆਪਾਂ ਭਰਾਤਾ ਜਿਹੜਾ ਵੀ ਖੜੂਗਾ, ਆਪਾਂ ਚਲੋ ਭਰਾ ਲੂ ਜਾ ਕੇ ਹੁਣ।
ਤੇ ਇੱਕ ਬੋਰਡ ਤੇ ਆਪਾਂ ਆਹ ਲਾਇਆ ਵਾ ਤੇ ਇੱਕ ਆਹ ਇੱਦਾਂ ਵੱਡਾ ਲਾਤਾ ਜੀ ਇੱਧਰ।
ਹਾਂਜੀ, ਇਹ ਵੀ ਲਾਇਆ, ਇਹ ਵੀ ਲਾਤਾ ਜੀ। ਮੇਰੇ ਸ਼ੌਂਕ ਦਾ ਕੀ ਮੁੱਲ ਜੇ,
ਨਹੀਂ ਤੇ ਇਹਦਾ ਕੀ ਕਾਰਨ ਹੈ ਇੰਨਾ ਵੱਡਾ ਬੋਰਡ ਲਾਉਣ ਦਾ?
ਕਾਰਨ ਕੋਈ ਨਹੀਂ, ਉੱਦਾਂ ਹੀ ਲਾਤਾ ਪਿਆਰ ਦੇ ਨਾਲ ਹੀ, ਸ਼ੌਂਕ ਨਾਲ ਹੀ।
ਅੱਛਾ, ਇਹਦੇ 'ਚ ਲਿਖਿਆ ਕੀ ਆ ਏਡਾ ਮਤਲਬ?
ਹਾਂਜੀ, ਇਹ ਲਿਖਿਆ ਜਿੱਦਾਂ ਕਿ ਉਹ ਵੀਰ ਨੇ ਕਿਸੇ ਪੜ੍ਹ ਹੀ ਲੈਂਦਾ, ਕਿਉਂ ਅੱਜ ਕੱਲ ਕਈ ਬੰਦੇ ਦਾ ਥੋੜਾ ਕੋਈ ਚੀਜ਼ ਆ ਜਾਂਦੀ ਕਿਸੇ ਬੰਦੇ ਕੋਲ, ਬੜਾ ਮਾਣ ਬੰਦੇ ਕੋਲ ਹੋ ਜਾਂਦਾ।
ਹਾਂਜੀ।
ਮੰਨ ਲਓ ਕੋਈ ਵੀ ਚੀਜ਼ ਕਿਸੇ ਕੋਲ ਆ ਜਾਂਦੀ, ਮੰਨ ਲਓ ਕੋਈ ਵੀ ਆ ਜਾਂਦਾ ਵਾ, ਤੇ ਫਿਰ ਇਹ ਨਾਲੇ ਪੜੂਗਾ ਨਾ, ਟਿੱਪੀ ਟੁੱਪੀ ਲਾਊਗਾ, ਫਿਰ ਪਤਾ ਲੱਗ ਜੂ ਰੱਬ ਕਿੱਥੇ ਟਿੱਪੀ ਲਾ ਦਿੰਦਾ ਕਿ ਨਹੀਂ।
ਅੱਛਾ।
ਹੁਣ ਮੰਨ ਲਓ ਮੈਂ ਹੀ ਕੋਈ ਗਲਤ ਕੰਮ ਕਰਦਾ ਵਾਂ ਤੇ ਰੱਬ ਨੇ ਮੈਨੂੰ ਕਿਤੇ ਟਿੱਪੀ ਲਾ ਹੀ ਦੇਣੀ ਆ।
ਅੱਛਾ, ਇਹ ਠੀਕ ਆ। ਤੇ ਇਹ ਆ ਵੀ ਤੁਹਾਡਾ ਧਿਆਨ ਇੱਧਰ ਪੈਂਦਾ ਰਿਹਾ ਕਰੂਗਾ ਤੇ
ਠੀਕ ਹੈ ਨਾ? ਧਿਆਨ ਇੱਧਰ ਪਊ ਤੇ ਆਪਾਂ ਕੋਈ ਗਲਤ ਕੰਮ ਨਾ ਕਿਸੇ ਨਾਲ ਧੋਖਾ ਨਾ ਕਰਾਂਗੇ।
ਫਿਰ ਧੋਖਾ ਨਹੀਂ ਹੁੰਦਾ।
ਸਹੀ ਗੱਲ, ਆਪਾਂ ਰੱਬ ਤੋਂ ਚੋਰੀ ਕਰਦੇ ਪਰ ਮਹਾਰਾਜ ਨੂੰ ਪਤਾ ਨਾ ਕਿੱਥੇ ਧੋਖਾ ਕੀਤਾ ਪਿਆ, ਰੱਬ ਟਿੱਪੀ ਲਾ ਹੀ ਦੇਣੀ ਕਿਤੇ ਫਿਰ।
ਠੀਕ ਆ।
ਹਾਂ।
ਆਹ ਕੋਈ ਵੀਰ ਭਾਵੇਂ ਪੜ੍ਹ ਲੈ ਰਮਾਨ ਨਾਲ, ਚੰਗਾ ਤਗੜਾ ਬੋਰਡ ਵੀਰ ਜੀ ਉਹਨਾਂ ਨੇ ਪੂਰੀ ਕੰਧ ਤੇ ਲਾਇਆ ਇਹ ਵਾਲਾ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।